ਦੋਸਤੋ, ਜਿਹੜਾ ਕੱਲ੍ਹ ਤੋਂ ਅੱਜ ਤੱਕ ਇੰਡੀਆ ਪਾਕਿਸਤਾਨ ਦੀ ਜਿਹੜਾ ਲੜਾਈ ਦਾ ਘਟਨਾਕ੍ਰਮ ਵਾਪਰਿਆ ਹੈਗਾ, ਉਹ ਹੋ ਸਕਦਾ ਕਿ ਦੁਨੀਆ ਦੇ ਲੜਾਈਆਂ ਦੇ ਵਿੱਚ ਜਿਹੜੀ ਦੁਨੀਆ ਦੀ ਫੌਜ ਦੀ ਟ੍ਰੇਨਿੰਗ ਹੈ, ਉਹਨਾਂ ਨੂੰ ਪੜ੍ਹਾਉਣ ਦਾ ਇੱਕ ਪਾਰਟ ਬਣੇ। ਉਹ ਇਸ ਲਈ ਕਹਿ ਰਹੇ ਕਹਿ ਰਹੇ ਹਾਂ ਕਿ ਕੱਲ੍ਹ ਨੂੰ ਹੋ ਸਕਦਾ ਜਿਹੜਾ ਸੂਰਜ ਉੱਗੇਗਾ ਪਾਕਿਸਤਾਨ ਦੇ ਵਿੱਚ, ਸ਼ਾਇਦ ਉਹ ਪਾਕਿਸਤਾਨ ਦੇ ਲਈ ਸਭ ਤੋਂ ਬੁਰਾ ਸੂਰਜ ਹੋਵੇਗਾ। ਉਹ ਇਸ ਲਈ ਕਿ ਜਿਸ ਸਟ੍ਰੈਟਜੀ ਦੇ ਨਾਲ ਇੰਡੀਆ ਨੇ ਪਾਕਿਸਤਾਨ ਦੇ ਉੱਤੇ ਹਮਲਾ ਕੀਤਾ, ਉਹ ਸਟ੍ਰੈਟਜੀ ਤੋਂ ਸਾਰੀ ਦੁਨੀਆ ਹੈਰਾਨ ਹੈ। ਕੱਲ੍ਹ ਜਦੋਂ ਪਾਕਿਸਤਾਨ ਨੇ ਆਪਣੇ ਇੰਡੀਆ ਦੇ ਉੱਤੇ ਹਮਲਾ ਕੀਤਾ, ਉਹਨਾਂ ਦੀਆਂ ਜਿੰਨੀਆਂ ਜਿਹੜੀਆਂ ਮਿਜ਼ਾਈਲਾਂ ਸੀਗੀਆਂ, ਜ਼ਿਆਦਾ ਪੰਜਾਬ ਜੰਮੂ ਏਰੀਏ ਦੇ ਵਿੱਚ ਉਸਨੇ ਹਮਲਾ ਕੀਤਾ, ਉਹਨਾਂ ਨੂੰ ਸਾਰੇ ਹੀ ਸਾਡੇ ਏਅਰ ਡਿਫੈਂਸ ਸਿਸਟਮ ਨੇ ਨਾਕਾਮ ਕਰਤਾ ਸੀ। ਤੇ ਉਸ ਤੋਂ ਬਾਅਦ ਇੰਡੀਆ ਨੇ ਉਹਨਾਂ ਮਿਜ਼ਾਈਲਾਂ ਦੇ ਬਦਲੇ ਦੇ ਵਿੱਚ ਦਿਨ ਦਿਹਾੜੇ ਪਾਕਿਸਤਾਨ ਦੇ ਲਾਹੌਰ, ਪਾਕਿਸਤਾਨ ਦੇ ਬਹਾਵਲਪੁਰ ਤੇ ਪਾਕਿਸਤਾਨ ਦੇ ਕਈ ਹੋਰ ਏਰੀਆ ਦੇ ਵਿੱਚ ਦਿਨ ਦਿਹਾੜੇ ਉਹਨਾਂ ਦੇ ਡਿਫੈਂਸ ਸਿਸਟਮਾਂ ਦੇ ਉੱਤੇ ਅਟੈਕ ਕੀਤਾ ਤੇ ਉਹਨਾਂ ਨੂੰ ਤਬਾਹ ਕੀਤਾ। ਤੇ ਉਸ ਦੇ ਪ੍ਰੈਸ਼ਰ ਥੱਲੇ ਪਾਕਿਸਤਾਨ ਦੇ ਵਿੱਚ ਬਹੁਤ ਰੌਲਾ ਉੱਠ ਪਿਆ ਕਿ ਤੁਹਾਨੂੰ ਤੁਸੀਂ ਤੁਹਾਡੀਆਂ ਮਿਜ਼ਾਈਲਾਂ ਇੰਡੀਆ ਦੇ ਵਿੱਚ ਕੋਈ ਨੁਕਸਾਨ ਨਹੀਂ ਕਰ ਸਕੀਆਂ, ਪਰ ਇੰਡੀਆ ਨੇ ਦਿਨ ਦਿਹਾੜੇ ਤੁਹਾਡਾ ਸਾਰਾ ਸਿਸਟਮ ਤਬਾਹ ਕਰ ਦਿੱਤਾ ਤੇ ਤੁਸੀਂ ਉਹਨਾਂ ਦੀ ਇੱਕ ਵੀ ਮਿਜ਼ਾਈਲ ਨੂੰ ਰੋਕ ਨਹੀਂ ਪਾਏ। ਉਸ ਚੀਜ਼ ਦੇ ਗੁੱਸੇ ਦੇ ਵਿੱਚ ਆ ਕੇ, ਉਸ ਦੀ ਬੌਖਲਾਹਟ ਦੇ ਵਿੱਚ ਆ ਕੇ ਅੱਜ ਪਾਕਿਸਤਾਨ ਨੇ ਇੰਡੀਆ ਦੇ ਉੱਤੇ ਥਰੂ ਆਊਟ ਹਮਲਾ ਕਰ ਦਿੱਤਾ। ਜੰਮੂ ਤੋਂ ਲੈ ਕੇ ਸਾਰੇ ਪੰਜਾਬ ਦੇ ਸਾਰੇ ਸ਼ਹਿਰਾਂ ਦੇ ਉੱਤੇ ਉਸਨੇ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਹੈ। ਜਲੰਧਰ ਤੱਕ ਉਸਨੇ ਡਰੋਨ ਭੇਜੇ ਨੇ ਤੇ ਆਪਣੇ ਬਠਿੰਡਾ, ਫਿਰੋਜ਼ਪੁਰ, ਸਾਰੇ ਸ਼ਹਿਰਾਂ ਦੇ ਤਕਰੀਬਨ ਹਮਲੇ ਕੀਤੇ ਨੇ। ਪਠਾਨਕੋਟ ਦੇ ਉੱਤੇ ਉਸਨੇ ਸਭ ਤੋਂ ਜ਼ਿਆਦਾ ਅਟੈਕ ਕਰਨ ਦੀ ਕੋਸ਼ਿਸ਼ ਕੀਤੀ ਹੈ, ਜੋ ਫਿਰ ਇਸ ਵਾਰ ਇੰਡੀਆ ਦੇ ਡਿਫੈਂਸ ਸਿਸਟਮ ਨੇ ਉਹਨਾਂ ਦਾ ਇਹ ਹਮਲਾ ਨਾਕਾਮ ਕਰ ਦਿੱਤਾ। ਪਰ ਉਸੇ ਤੋਂ ਬਾਅਦ ਇੰਡੀਆ ਨੇ ਉਸ ਰਿਟੈਲੀਏਸ਼ਨ ਨੂੰ ਲੈਂਦੇ ਹੋਏ ਫਿਰ ਪਾਕਿਸਤਾਨ ਦੇ ਉੱਤੇ ਹਮਲਾ ਕਰ ਦਿੱਤਾ। ਦੇਖੋ, ਜ਼ਿਆਦਾਤਰ ਅੱਜਕੱਲ੍ਹ ਦੁਨੀਆ ਦੇ ਉੱਤੇ ਇਹ ਹੁੰਦਾ ਕਿ ਜਿਸ ਤਰੀਕੇ ਦੇ ਨਾਲ ਰੂਸ ਜਾਂ ਯੂਕਰੇਨ ਰੂਸ ਦੇ ਉੱਤੇ ਹਮਲਾ ਕਰਦਾ ਤੇ ਉਸ ਤੋਂ ਦੋ ਤਿੰਨ ਦਿਨ ਬਾਅਦ ਫਿਰ ਉਸ ਦਾ ਬਦਲਾ ਲੈਣ ਲਈ ਰੂਸ ਯੂਕਰੇਨ ਦੇ ਉੱਤੇ ਹਮਲਾ ਕਰਦਾ। ਇਹ ਸਟ੍ਰੈਟਜੀ ਜਿਸ ਆਪਣੇ ਆਮ ਲੜਾਈ ਦੇ ਵਿੱਚ ਅੱਜ ਦੇ ਦਿਨਾਂ ਦੇ ਵਿੱਚ ਦੇਖੀ ਜਾ ਸਕਦੀ ਹੈ। ਪਰ ਇੰਡੀਆ ਨੇ ਜੋ ਸਰਪ੍ਰਾਈਜ਼ ਦਿੱਤਾ ਹੈਗਾ, ਇੰਡੀਆ ਦਾ, ਜੇ ਮੈਂ ਤੁਹਾਨੂੰ ਪਹਿਲਾਂ ਕਹਿ ਰਿਹਾ ਕਿ ਇੰਡੀਆ ਦਾ ਜਿਹੜਾ ਇਹ ਹਮਲਾ, ਇੰਡੀਆ ਦੀ ਜਿਹੜੀ ਇਹ ਲੜਾਈ ਹੈ, ਆਉਣ ਵਾਲੇ ਸਮੇਂ ਵਿੱਚ ਦੁਨੀਆ ਦੇ ਸਾਰੇ ਜਿਹੜੀ ਫੌਜੀ ਟ੍ਰੇਨਿੰਗਾਂ ਦੇ ਵਿੱਚ ਵਰਤੀ ਜਾਊਗੀ। ਉਹ ਇਹ ਹੈ ਕਿ ਇੰਡੀਆ ਦੇ ਉੱਤੇ ਜਦੋਂ ਕੱਲ੍ਹ ਮਿਜ਼ਾਈਲਾਂ ਦਾ ਹਮਲਾ ਕੀਤਾ ਤਾਂ ਉਸ ਤੋਂ ਬਾਅਦ ਇੰਡੀਆ ਨੇ ਦਿਨ ਦਿਹਾੜੇ ਪਾਕਿਸਤਾਨ ਦੇ ਉੱਤੇ ਹਮਲਾ ਕਰ ਦਿੱਤਾ। ਉਸ ਤੋਂ ਬਾਅਦ ਜਦੋਂ ਅੱਜ ਰਾਤ ਨੂੰ ਸੱਤ ਅੱਠ ਵਜੇ ਤੋਂ ਪਾਕਿਸਤਾਨ ਨੇ ਸਾਰੇ ਇੰਡੀਆ ਦੇ ਉੱਤਰੀ ਖੇਤਰ ਦੇ ਉੱਤੇ ਹਮਲਾ ਕਰ ਦਿੱਤਾ, ਉਸ ਤੋਂ ਬਾਅਦ ਇੰਡੀਆ ਨੇ ਇਹ ਨਹੀਂ ਸੋਚਿਆ ਕਿ ਅਸੀਂ ਕੱਲ੍ਹ ਨੂੰ ਹਮਲਾ ਕਰਾਂਗੇ, ਪਰਸੋਂ ਨੂੰ ਹਮਲਾ ਕਰਾਂਗੇ। ਇੰਡੀਆ ਨੇ ਉਸ ਹਮਲੇ ਤੋਂ ਬਾਅਦ ਇੰਡੀਆ ਨੇ ਜਵਾਬੀ ਕਾਰਵਾਈ ਨਾਲ ਦੀ ਨਾਲ ਸ਼ੁਰੂ ਕਰ ਦਿੱਤੀ ਤੇ ਇੰਡੀਆ ਨੇ ਪਾਕਿਸਤਾਨ ਦੇ ਸਾਰੇ ਡਿਫੈਂਸ ਸਿਸਟਮ ਉਡਾ ਦਿੱਤੇ। ਇੰਡੀਆ ਨੇ ਇਸਲਾਮਾਬਾਦ ਦੇ ਵਿੱਚ ਨਵਾਜ਼ ਸ਼ਰੀਫ ਦੇ ਘਰ ਤੋਂ ਦਸ ਕਿਲੋਮੀਟਰ ਦੂਰ ਤੱਕ ਮਿਜ਼ਾਈਲ ਮਾਰੀ। ਤੇ ਇਹ ਸੋਚੋ ਕਿ ਜਿੰਨੇ ਉਹਨਾਂ ਦੇ ਲਾਹੌਰ ਬੇਸ ਸੀ, ਬਹਾਵਲਪੁਰ ਏਅਰ ਬੇਸ ਸੀ ਤੇ ਰਾਵਲਪਿੰਡੀ ਸੀ ਤੇ ਕਰਾਚੀ ਤੱਕ, ਤੇ ਜਿਹੜਾ ਵਿਕਰਾਂਤ ਹੈਗਾ ਆਪਣਾ ਸਮੁੰਦਰੀ ਬੇੜਾ, ਉਸ ਦੇ ਉੱਤੋਂ ਉਸਨੇ ਆਪਣੇ ਇੰਡੀਆ ਨੇ ਮਿਜ਼ਾਈਲਾਂ ਮਾਰ ਕੇ ਕਰਾਚੀ ਦਾ ਸਾਰਾ ਜਿਹੜਾ ਉਹਨਾਂ ਦਾ ਇਨਫਰਾਸਟ੍ਰਕਚਰ ਸੀਗਾ ਤਬਾਹ ਕਰ ਦਿੱਤਾ। ਹੁਣ ਇਸੇ ਤਰੀਕੇ ਦੇ ਨਾਲ ਜਿਹੜੀ ਇਹ ਚੀਜ਼ ਹੈ, ਤੁਸੀਂ ਜਦ ਕੱਲ੍ਹ ਨੂੰ ਸੁਬਾਹ ਦਾ ਸੂਰਜ ਨਿਕਲੂਗਾ ਪਾਕਿਸਤਾਨ ਦੇ ਵਿੱਚ, ਤਾਂ ਪਾਕਿਸਤਾਨ ਨੂੰ ਮੂੰਹ ਲੁਕਾਉਣ ਦਾ ਵੀ ਕੋਈ ਠਿਕਾਣਾ ਨਹੀਂ ਲੱਭੇਗਾ। ਪਾਕਿਸਤਾਨ ਦੀ ਆਰਮੀ ਦੇ ਕੋਲ ਕੋਈ ਜਵਾਬ ਨਹੀਂ, ਪਾਕਿਸਤਾਨ ਦੇ ਸਿਆਸਤਦਾਨਾਂ ਦੇ ਕੋਲ ਕੋਈ ਜਵਾਬ ਨਹੀਂ ਹੋਵੇਗਾ ਕਿ ਅਸੀਂ ਕਰ ਕੀ ਬੈਠੇ, ਅਸੀਂ ਕਿਸ ਤਰ੍ਹਾਂ ਦੀ ਮੂਰਖਤਾ ਦੇ ਨਾਲ ਪਹਿਲਾਂ ਅੱਤਵਾਦੀ ਹਮਲਾ ਕਰਵਾਇਆ, ਉਸ ਤੋਂ ਬਾਅਦ ਫਿਰ ਅਸੀਂ ਮਿਜ਼ਾਈਲ ਹਮਲਾ ਕੀਤਾ ਤੇ ਫਿਰ ਉਸ ਤੋਂ ਬਾਅਦ ਅਸੀਂ ਡਰੋਨ ਏਅਰ ਸਟ੍ਰਾਈਕ ਕੀਤੀ, ਫਿਰ ਇੰਡੀਆ ਨੇ ਸਾਨੂੰ ਰਾਤੋਂ ਰਾਤ ਖਤਮ ਕਰ ਦਿੱਤਾ। ਹੋ ਸਕਦਾ ਹੈ ਪਾਕਿਸਤਾਨ ਦੇ ਆਉਣ ਵਾਲੇ ਸਮੇਂ ਦੇ ਵਿੱਚ ਟੋਟੇ ਹੋ ਜਾਣ। ਬਾਕੀ ਤੁਹਾਨੂੰ ਜਿਹੜੀ ਸੁਬਾਹ ਦੀ ਇਨਫੋਰਮੇਸ਼ਨ ਹੈ ਤੁਹਾਨੂੰ ਜ਼ਰੂਰ ਦਿੱਤੀ ਜਾਵੇਗੀ। ਜਲਦੀ ਤੋਂ ਜਲਦੀ ਜੋ ਵੀ ਸਹੀ ਇਨਫੋਰਮੇਸ਼ਨ ਪੰਜਾਬ ਦੀ ਹੋਵੇਗੀ ਤੁਹਾਡੇ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ। ਇਸ ਟਾਈਮ ਇੰਡੀਆ ਪਾਕਿਸਤਾਨ ਦੇ ਹਰ ਸ਼ਹਿਰ ਦੇ ਉੱਤੇ ਸੌ ਤੋਂ ਵੱਧ ਮਿਜ਼ਾਈਲਾਂ ਦੇ ਨਾਲ ਹਮਲਾ ਕਰ ਚੁੱਕਿਆ ਹੈ ਤੇ ਵਿਕਰਾਂਤ ਜਿਹੜਾ ਸਮੁੰਦਰੀ ਜਹਾਜ਼ ਆ ਉਸ ਤੋਂ ਵੀ ਮਿਜ਼ਾਈਲਾਂ ਛੱਡੀਆਂ ਜਾ ਰਹੀਆਂ ਨੇ, ਡਰੋਨ ਸਾਰੇ ਛੱਡੇ ਜਾ ਰਹੇ ਨੇ, ਪਾਕਿਸਤਾਨ ਦੇ ਪਾਇਲਟ ਫੜੇ ਜਾ ਚੁੱਕੇ ਨੇ। ਬਠਿੰਡੇ ਦੇ ਵਿੱਚ ਵੀ ਇੱਕ ਉਹਨਾਂ ਦਾ ਜਹਾਜ਼ ਸਿੱਟ ਲਿਆ ਤੇ ਇੱਕ ਪਠਾਨਕੋਟ ਦੇ ਵਿੱਚ ਵੀ ਉਹਨਾਂ ਦਾ ਜਹਾਜ਼ ਸਿੱਟ ਲਿਆ। ਟੋਟਲ ਉਹਨਾਂ ਦੇ ਚਾਰ ਜਹਾਜ਼ ਰਾਤ ਦੇ ਬਾਰਾਂ ਵਜੇ ਤੱਕ ਇਸ ਸਮੇਂ ਦੇ ਵਿੱਚ ਤੱਕ ਉਹਨਾਂ ਦੇ ਸੁੱਟ ਚੁੱਕੇ ਆ, ਜਿਨ੍ਹਾਂ ਦੇ ਵਿੱਚ ਐਫ ਸੋਲਾਂ, ਜੇ ਸਤਾਰਾਂ ਇਹ ਸਾਰੇ ਜਹਾਜ਼ ਨੇ। ਬਾਕੀ ਤੁਹਾਨੂੰ ਪਤਾ ਹੈ ਕਿ ਲੜਾਈ ਸ਼ੁਰੂ ਕਰਨੀ ਆਪਦੇ ਵੱਸ ਹੁੰਦੀ ਹੈ, ਪਰ ਲੜਾਈ ਖਤਮ ਕਰਨੀ ਆਪਦੇ ਵੱਸ ਨਹੀਂ ਹੁੰਦੀ। ਇਹ ਹੁਣ ਲੜਾਈ ਕਈ ਸਰੂਪ ਲਿਆਊਗੀ, ਇਸ ਦਾ ਸਮਾਂ ਹੀ ਦੱਸੇਗਾ। ਤੇ ਜੋ ਕੁਝ ਇੱਥੇ ਦੇ ਘਟਨਾਕ੍ਰਮ ਵਾਪਰ ਰਹੇ ਹਨ ਤੇ ਪਰਮਾਤਮਾ ਕਰੇ ਉਧਰਲੇ ਪਾਸੇ ਵੀ ਇੱਧਰਲੇ ਪਾਸੇ ਵੀ ਆਮ ਲੋਕਾਂ ਦਾ ਨੁਕਸਾਨ ਨਾ ਹੋਵੇ ਤੇ ਇਹ ਲੜਾਈ ਜਲਦੀ ਤੋਂ ਜਲਦੀ ਖਤਮ ਹੋਵੇ। ਪਰ ਇਸ ਦੀ ਹਰ ਸੂਚਨਾ ਤੁਹਾਡੇ ਤੱਕ ਪਹੁੰਚਣ ਦੇ ਪਹੁੰਚਾਉਣ ਦੀ ਕੋਸ਼ਿਸ਼ ਜ਼ਰੂਰ ਕਰਾਂਗੇ। ਧੰਨਵਾਦ।